ਮੇਰੀ ਬੇਨਤੀ ਹੈ ਜੀ ਲੈ ਵੀ ਕਮਲ ਇੰਦਰ ਕੁਰਸੀਆਂ ਤੇ ਆ ਜਾਓ ਵੀਰੇ ਤੇ ਆਪਾਂ ਫਿਰ ਚੱਲੀਏ ਗੱਲ ਸਰਪੰਚ ਸਾਹਿਬ ਕਹਿੰਦੇ ਵੀ ਗਰਾਊਂਡ ਕਲੀਅਰ ਕਰਵਾ ਦਿਓ ਸਿਰਫ ਖਿਡਾਰੀ ਹੀ ਆਉਣਗੇ ਟੀਮਾਂ ਦੋਨੋਂ ਪੁੱਜ ਗਈਆਂ ਹੁਣ ਦੇਰੀ ਹੈ ਆਪਾਂ ਗਰਾਊਂਡ ਖਾਲੀ ਕਰਾਂਗੇ ਮੈਚ ਸ਼ੁਰੂ ਹੋ ਜਾਣਾ ਹੁਣ ਬਾਈ ਖਿਡਾਰੀ ਵੀਰ ਸਾਥ ਦਿਓ ਬਾਈ ਜੀ ਲਾਓ ਜਾ ਫਲੇਨਿਆਰ ਮੌਸਮ ਖਰਾਬ ਹੈ ਫਾਈਨਲ ਮੈਚ ਹੈ 175 ਪ੍ਰਾਈਜ਼ ਦੋ ਫੋੜ ਦੇਣੇ ਆ ਸ਼੍ਰੀ ਗੁਰੂ ਤੇਗ ਬਹਾਦਰ ਸਪੋਰਟਸ ਕਲੱਬ ਦੇ ਵੱਲੋਂ ਕਬੱਡੀ ਦਾ ਮਹਾਕੁੰਭ ਤਾਜਲਪੁਰ ਦੇ ਵਿੱਚ ਹੋ ਰਿਹਾ ਹੈ। ਸਰਦਾਰ ਕੁਲਵਿੰਦਰ ਸਿੰਘ ਜੀ ਸਰਪੰਨ ਸਾਹਿਬ ਤਾਜਲਪੁਰ, ਸਰਦਾਰ ਤੇਜਿੰਦਰ ਸਿੰਘ ਜੀ ਬਿੱਟੂ ਅਲੀਪੁਰ ਸੇਖਾ, ਸਰਦਾਰ ਹਰਵਿੰਦਰ ਸਿੰਘ ਜੀ ਅਬਦੁੱਲਾਪੁਰ, ਸਰਦਾਰ ਸੁਰਿੰਦਰ ਸਿੰਘ ਜੀ ਛੇਡਾ ਤਾਜਲਪੁਰ, ਹੈਪੀ ਅਬਦੁੱਲਾਪੁਰ, ਕਮਲ ਤਾਜਲਪੁਰ ਇਹ ਸਾਰੇ ਸਾਡੇ ਵੀਰ ਹੈ। ਮੇਨ ਸਟੇਜ ਤੋਂ ਖੱਬੇ ਪਾਸੇ ਟੀਮ ਕਹਿੰਦੇ ਜੋਗੇਵਾਲ ਪਿੰਡ ਦੀ ਹੈ ਔਰ ਮੇਨ ਸਟੇਜ ਤੋਂ ਸੱਜੇ ਪਾਸੇ ਮਾਨੂਕੇ ਗੱਲਾ ਜਿਲ੍ਹਾ ਫਿਰੋਜ਼ਪੁਰ ਤੇ ਜਿਲ੍ਹਾ ਮੋਗੇ ਦੀ ਟੱਕਰ ਹੈ। ਪੋਲਾ ਹਰਿਆਣੇ ਵਾਲਾ ਪਹਿਲੀ ਕਬੱਡੀ ਪਾ ਰਿਹਾ ਹੈ ਇੱਕ ਪਾਸੇ ਗੁਰਪ੍ਰੀਤ ਗੋਪੀ ਮਾਨਕੀ ਵਾਲਾ ਦੁਨੀਆਂ ਦਾ ਵੱਡਾ ਮਾਲਾ ਪਹਿਲੀ ਰੇਡ ਤੇ ਹਿੱਕ ਤੇ ਦੀਵਾ ਮਾਰ ਗਿਆ ਪਹਿਲੀ ਰੇਡ ਤੇ ਹਿੱਕ ਤੇ ਪਰੋਟਾ ਲਾ ਗਿਆ ਓਏ ਚੰਦਰਾ ਅੱਜ ਫੋੜ ਤੇ ਬੈਣ ਨੂੰ ਫਿਰਦਾ ਆਹ ਬੰਦਾ ਫੋੜ ਤੇ ਬੈਠਣ ਨੂੰ ਫਿਰਦਾ ਗੋਪੀ ਮਾਨਕੀ ਵਾਲਾ ਵੀਰੇ ਬੌਂਸਰ ਵੀਰਾਂ ਨੂੰ ਬੇਨਤੀ ਆ ਆ ਬਾਈਆਂ ਨੂੰ ਸਾਰਿਆਂ ਨੂੰ ਸਾਈਡ ਤੇ ਕਰਾ ਦਿਓ ਜਿਹੜੇ ਮੂਹਰੇ ਖੜੇ ਐ ਤਾਈਓ ਕਮੇਟੀ ਹੋਣੀ ਆ ਬੌਂਸਰ ਵੀਰਾਂ ਨੂੰ ਬੇਨਤੀ ਐ ਜੱਸ ਬੌਂਸਰ ਗਰੁੱਪ ਦਾ ਧੰਨਵਾਦ ਐ ਅਗਲੀ ਰੇਡ ਰਾਜੂ ਕੋਟਲਾ ਭੜੀ ਵਾਲਾ ਇਸ ਵੇ ਪਾਉਣ ਦੇ ਲਈ ਵਾਅਦਾ ਹੋਇਆ ਵੀ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ ਦੇਖਦਾ ਜਮਾਨਾ ਅੱਜ ਖੜ ਖੜ ਕੇ ਕੌਣ ਖਿੱਚੂ ਗਿੱਟੇ ਕੌਣ ਪਾਊਗਾ ਕਬੱਡੀ ਅੱਜ ਝੁਕ ਝੁਕ ਕੇ ਜਿਹਦਿਆਂ ਪੱਟਾਂ ਦੇ ਵਿੱਚ ਜੋਰ ਮਿੱਤਰੋ ਨਾਲਪੁਰ ਤੋਂ ਫੋੜ ਹੋਈ ਜਾਉ ਜਿੱਤ ਕੇ ਜੀਦੇ ਆ ਡੌਲਿਆਂ ਚ ਦਮ ਮਿੱਤਰੋ ਤਾਜਲਪੁਰ ਤੋਂ ਫੋੜੇ ਉਹੀ ਜਾਉ ਜਿੱਤ ਕੇ ਇਹ ਕਬੱਡੀ ਦਾ ਜੂਬਾ ਹੈ ਇਹ ਨਿਰਮਲ ਸਿੰਘ ਦਾ ਪੁੱਤਰਾ ਹੈ ਇਹ ਬਾਪੂ ਸਰਪਣ ਸਿੰਘ ਦਾ ਪੋਤਰਾ ਹੈ ਇਹ ਕਹਿੰਦੇ ਮਾਤਾ ਪਰਮਜੀਤ ਕੌਰ ਦਾ ਪੁੱਤਰਾ ਹੈ ਜੀਵਨ ਮਾਨੂ ਕੇ ਗਿੰਦ ਦੀ ਧਰਤੀ ਦਾ ਕਬੱਡੀ ਪਾ ਰਿਹਾ ਹੈ ਤਾਜਲਪੁਰ ਦੇ ਵਿੱਚ ਪਹਿਲਾ ਦੁਨੀਆ ਆਨੰਦ ਮਾਣਦੀ ਹੈ ਬੈਸਟਾਂ ਨੂੰ ਫੋੜ ਦਿੱਤੇ ਜਾਣਗੇ ਪਾ ਲਿਆ ਜਦੋਂ ਟਾਪ ਗੇਅਰ ਵਿੱਚ ਬੜਾ ਨਜ਼ਾਰਾ ਆਊ ਹੁਣ ਤੇਰੇ ਪੇਕਿਆਂ ਨੂੰ ਕਦਾ ਜਾਉ ਹੁਣ ਤੇਰੇ ਤੇਕਿਆਂ ਨੂੰ ਥੋੜਾ ਸ਼ੋਕਦਾ ਜਾਉ ਆ ਗਜਨ ਕਹਿੰਦੇ ਜੋਗਿਆਰ ਦੀ ਧਰਤੀ ਦਾ ਇਸਨੇ ਕਹਿੰਦੇ ਵੱਡਾ ਮਾਲ ਕਬੱਡੀ ਪਾਲ ਦੀ ਵਾਧਾ ਹੋਇਆ ਇਹ ਤਾਜਲਪੁਰ ਦਾ ਫਾਈਨਲ ਚੱਲਦਾ ਮੇਰੇ ਮਿੱਤਰੋ ਵੀ ਭੱਜਦੇ ਨੂੰ ਇੱਕੋ ਜਿਹੇ ਬਾਣ ਮਿੱਤਰੋ ਅੱਜ ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ ਰਾਜਾ ਖੇਲਾ ਗੱਲ ਨਹੀਂ ਖੇਲਾ ਲੱਖ ਲੱਖ ਦੀ ਤਾਜਲਪੁਰ ਚ ਤੁਮ ਪੈ ਗਈ ਕਬੱਡੀ ਕੱਪ ਦੀ ਉਟਾਣ ਦਾਣੇ ਵਾਲਾ ਇੱਕ ਪਾਸੇ ਗगन ਜੋਗੀ ਵਾਲਿਆ ਵੱਡਾ ਮਾਲਾ ਖੇਡ ਕਬੱਡੀ ਦਾ ਵੱਡੇ ਵੱਡੇ ਸਟਾਰਾਂ ਦੀ ਟੱਕਰ ਚੱਲਦੀ ਹੈ ਅੱਜ ਬੈਸਟਾਂ ਦੇ ਲਈ ਫੋੜਨੇ ਆ ਗੱਤ 3600 ਲਿਆਇਆ ਨੀਂਦੇ ਰੰਗਣਾ ਗਲੀ ਚ ਲੱਡੂ ਪੰਡ ਜੱਟ ਜੀ ਅੱਜ ਕਿਹੜੇ ਪਿੰਡ ਦੇ ਵਿੱਚ ਲੱਡੂ ਬੰਲੇ ਜਾਣਗੇ ਇੱਕ ਪਾਸੇ ਕੋਪੀ ਮਾਨਗੀ ਵਾਲਾ ਇਹ ਲੁਧਿਆਣੇ ਨੂੰ ਫੋੜਨ ਜਾਣ ਨੂੰ ਫਿਰਦਾ ਇਹ ਲੁਧਿਆਣੇ ਨੂੰ ਫੋੜਨ ਜਾਣ ਨੂੰ ਫਿਰਦਾ ਰਾਜੂ ਦਾ ਕੋਟਲਾ ਭੜੀ ਪਿੰਡ ਹੈ ਮਾਪਿਆਂ ਨੇ ਨਾਂ ਜਸਵੰਤ ਪ੍ਰੀਤ ਰੱਖਿਆ ਮੁੰਡਿਆਂ ਦੇ ਸੋਹਣੇ ਸੁਣਖਿਆ ਦੁਨੀਆ ਨੇ ਨਾਂ ਤੇਰਾ ਰੱਖਿਆ ਓ ਰਾਜੂ ਕੋਟਲਾ ਪੜੀ ਦੀ ਟੱਕਰ ਅਣਾਂੜੇ ਵਾਲੇ ਬੂਟੇ ਨਾਲ ਪਈ ਹੋਈ ਹੈ ਬੂਟਾ ਅਣਦਾਣੇ ਵਾਲਾ ਓਏ ਬੂਟਾ ਅਣਦਾਣੇ ਵਾਲਾ ਰਾਜੂ ਕੋਟਲਾ ਪੜੀ ਵਾਲਾ ਮੇਰੇ ਮਿੱਤਰੋ ਲਓ ਸਾਹਮਣੇ ਨੰਬਰ ਰੇਡਰ ਦਾ ਇੱਕ ਬਾਈ ਕਹਿੰਦਾ ਸੇਵਕਾ ਖੜਾ ਵੀ ਜਿਨ੍ਹਾਂ ਨੂੰ ਕਬੱਡੀ ਦਾ ਜਨੂਨ ਹੁੰਦਾ ਉਹ ਤੂਫਾਨ ਨੇਰੀਆਂ ਮੀਹਾਂ ਤੋਂ ਨਹੀਂ ਡਰਦੇ ਆਹ ਸਾਹਮਣੇ ਜੀਵਨ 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 ਪ੍ਰੇਮ ਤੱਕੜ ਗੋਗੜਾ ਧਾੜ ਤੇ ਜੀਵਨ ਟੱਕਰ ਫਿਰੇ ਦੀ ਓਹ ਮਾਣੂ ਕੇ ਕਿਲ ਵਾਲੇ ਦੀਆਂ ਰੇਡਾਂ ਕਿਵੇਂ ਲੱਗੀਆਂ ਕਮਲ ਮੇਲਾ ਝੂਲਦਾ ਯਾਰਾ ਉਹ ਵੇਖ ਤਾਜਲਪੁਰ ਨੱਚਦਾ ਯਾਰਾ ਉਹ ਵੇਖ ਦੁਨੀਆ ਆਨੰਦ ਮਾਰਦੀ ਆ ਸੋਹਣਾ ਫਾਈਨਲ ਦੇ ਵਿੱਚ ਕੋਈ ਵੀ ਹੋਲਡ ਪੁਆਇੰਟ ਜਿਹੜਾ ਉਹ ਨਹੀਂ ਰੱਖਿਆ ਜਾਊਗਾ ਇਹ ਦੋਨੋਂ ਟੀਮਾਂ ਦੇ ਖਿਡਾਰੀ ਨੋਟ ਕਰ ਲੈਣਾ ਗਗਨ ਦਾ ਜੋਗੇਵਾਲ ਪਿੰਡ ਹੈ ਇਹਨੇ ਦੁਨੀਆ ਨਚਾਈ ਹੈ ਇਹਨੇ ਕੈਨੇਡਾ ਦੇ ਵਿੱਚ ਧਮ ਭਾਈ ਹੈ ਇਹਨੇ ਵਰਲਡ ਕੱਪਾਂ ਦੇ ਵਿੱਚ ਕਰੋੜਾਂ ਦੀ ਕਬੱਡੀ ਖੇਡੀ ਹੈ ਅੱਜ ਤਾਜਲਪੁਰ ਦੇ ਵਿੱਚ ਪੁੱਜਿਆ ਹੋਇਆ ਅਣਨਾੜੇ ਵਾਲਾ ਬੂਟਾ ਕਰ ਗਿਆ ਕੰਮ ਕਸੂਤਾ ਅਣਨਾੜੇ ਵਾਲਾ ਬੂਟਾ ਉਹ ਕਰ ਗਿਆ ਕਰਾਪਾ ਕਸੂਤੋ ਬੱਦੀ ਓਏ ਬਾਈ ਕੌਡੀ ਨੂੰ ਕਿਹੜੇ ਆਵੇ ਜੱਟਾ ਕਿਆ ਬਾਤ ਐ ਜੇ ਗੱਲਾਂ ਨਾ ਕਰਾਈਆਂ ਤੇ ਜਵਾਨੀ ਕਿਹੜੇ ਕੰਮ ਦੀ ਅੱਜ ਮੁੰਡੇ ਤੇ ਜਵਾਨੀ ਨੱਚਦੀ ਐ ਉਹ ਜਵਾਨੀ ਲੁੱਟੀਆਂ ਪੌਂਦੀ ਫਿਰਦੀ ਐ ਜਵਾਨੀ ਪੱਬਿਆਂ ਤੇ ਹੋਈ ਫਿਰਦੀ ਐ ਤਾਜਲਪੁਰ ਦੇ ਵਿੱਚ ਪੱਟਾਂ ਤੇ ਥਾਪੀ ਵੱਜਦੀ ਐ ਟਣਕਾਰ ਪਟਿਆਲੇ ਤੋਂ ਪਰਲੇ ਪਾਸੇ ਜਾਂਦੀ ਐ ਉਹ ਸਾਹਮਣੇ ਕੋਲਾ ਹਰਿਆਣੇ ਵਾਲਾ ਪੁਆਇੰਟ ਕਹਿੰਦੇ ਇਸ ਵਿੱਚ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਰ ਗਿਆ ਰਾਜੂ ਆ ਗਿਆ ਅਮਰੀਤ ਟੁਕੜਾ ਮੈਨੂੰ ਰਾਜੂ ਕੋਟਲਾ ਭੜੀ ਵਾਲਾ ਕਬੱਡੀ ਪਾ ਰਿਹਾ ਐ ਲਵੀ ਉਹਨਾਂ ਦਾ ਮੇਲਾ ਚੱਲਦਾ ਐ ਉਹ ਕੈਨੇਡਾ ਵਾਲੇ ਕਹਿੰਦੇ कंदे चश्मरिया वारा खुरखु उर क ਕਰਤਾ ਕਹਿਰ ਚੋਬਰਾਂ ਨੇ ਜੋ ਫੌਜ ਕਿਲੇ ਨੂੰ ਢਾਉਂਦੀ ਗੱਲ ਰਾਜੇ ਖੇਲੇ ਦੀ ਸਿੱਧੀ ਧੂਕਾਲ ਜੇ ਪਾਉਂਦੀ ਮੈਂ ਕਿਹਾ ਜੀਵਨ ਕਿੰਨੇ ਸਾਲ ਹੋ ਗਏ ਕਬੱਡੀ ਖੇਡਦੇ ਆਂ ਕਹਿੰਦਾ ਬਾਈ 35 ਕਿਲੋ ਭਾਰ ਸੀਗਾ ਜਦੋਂ ਮੈਂ ਗਰਾਊਂਡਾਂ ਦੇ ਵਿੱਚ ਆ ਗਿਆ ਸੀਗਾ ਇਹਦਾ ਲੁਧਿਆਣੇ ਦੇ ਵਿੱਚ ਚਮਿੰਦਾ ਪਿੰਡ ਹੈ ਮਾਣੂਕੇ ਗਿੱਲੇ ਦਾ ਨਾਨਕਾ ਪਿੰਡ ਹੈ ਉਹ ਬਾਪੂ ਸਰਪੰਚਾ ਦਾ ਪੋਤਰਾ ਖੇਡ ਮੈਦਾਨ ਦੇ ਵਿੱਚ ਕਬੱਡੀ ਦਾ ਅਜੂਬਾ ਜੀਵਨ ਮਾਣੂਕੇ ਗਿੱਲ ਵਾਲਾ ਅਜੂਬਾ ਭੱਜ ਗਿਆ 20 ਮਾਰਚ ਨੂੰ ਰੁਪਿੰਦਰ ਜਲਾਲ ਦੇ ਪਿੰਡ ਆ ਰੇਡਰ ਨੂੰ ਜੀਵਨ ਮਾਣੂ ਕਹਿੰਦੇ ਨੇ ਸਨਕਾਰ ਪੀਓ ਦਿੱਤੀ ਜਾਣੀ ਐ ਲੈ ਵੀ ਦਰਸ਼ਕ ਵੀਰੋ ਇੱਕ ਗੱਲ ਪੁੱਛਣੀ ਆ ਤੁਹਾਡੇ ਤੋਂ ਆਹ ਕੱਪ ਦੀਆਂ ਤਿਆਰੀਆਂ ਚੱਲਦਿਆਂ ਨੂੰ 6 ਮਹੀਨੇ ਹੋ ਗਏ ਜੇ ਕੱਪ ਵਧੀਆ ਲੱਗਿਆ ਇੱਕ ਵਾਰੀ ਤਾੜੀਆਂ ਮਾਰ ਕੇ ਪ੍ਰਬੰਧਕਾਂ ਨੂੰ ਹੌਸਲਾ ਦੇ ਦਿਓ ਕੀ ਬਾਤ ਐ ਤਾੜੀਆਂ ਪੱਜਦੀਆਂ ਤਾਜਲਪੁਰ ਦੇ ਮੇਲੇ ਤੇ ਹੁਸ਼ਿਆਰਾ ਬਾਪੁਰਿਆ ਲੱਕ ਨੂੰ ਕਲਾਵਾ ਪਰ ਗਿਆ ਰਾਜੂ ਕੋਟਲਾ ਭੜੀ ਵਾਲਾ ਪੁੱਤ ਬਗਾਨਾ ਲੈ ਜਾਂਦਾ ਹੈ ਖਿੱਚ ਕੇ ਪਾਰੇ ਤੇ ਮਾਰ ਸੋਹਣਿਆ ਕੈਂਚੀ ਰੀਡਰ ਸੁੱਟਾ ਜਾਵੇ ਨਾ ਲੈ ਵੀ ਕਸ਼ਮੀਰ ਘਰਾਟੋਂ ਕਹਿੰਦਾ ਵੀ ਪੁਆਇੰਟ ਬਲਕਿਸਮੇ ਹੁਸ਼ਿਆਰੇ ਬਾਉਪਰੀਏ ਦਾ ਬਲਕਾਰੇ ਦੇ ਵੀਰ ਦਾ ਨੰਬਰ ਜੀਵਨ ਮਾਨੁਕੇ ਗਿੱਲ ਵਾਲਾ ਅਗਲੀ ਕਬੱਡੀ ਪਾ ਰਿਹਾ ਹੈ ਲਓ ਸ਼ਨੀਸ਼ ਫੋੜਾਂ ਦਾ ਲਓ ਜੀਵਨ ਫੋੜਾਂ ਵਾਲੀਆਂ ਮੇਰ ਮੇਰ ਕੇ ਪਾ ਰਿਹਾ ਆ ਗੋਪੀ ਮਾਨਕੀ ਵਾਲਾ ਆਹ ਗੋ삐 ਮਾਨਗੀ ਵਾਲਾ ਕੇ ਕੰਮਕਾਰ ਤੇਰਾ ਦੱਸ ਕੀ ਚੋਬਰਾ ਹੱਲਾ ਗੁੱਲਾ ਹੱਲਾ ਗੁੱਲਾ ਹੱਲਾ ਗੁੱਲਾ ਰੱਖੀ ਦਾ ਕਰਾ ਕੇ ਸੋਹਣਿਓ ਕੰਮਕਾਰ ਦੱਸੋ ਤੁਹਾਡਾ ਕੀ ਚੋਬਰੋ ਹੱਲਾ ਗੁੱਲਾ ਰੱਖੀ ਦਾ ਕਰਾ ਕੇ ਸੋਹਣਿਓ ਇਹ ਤਾਜਲਪੁਰ ਵਾਲੇ ਆ ਇਹ ਜਦੋਂ ਕਰਾਉਂਦੇ ਆ ਓਏ ਚੰਦਰੇ ਐਦਾਂ ਹੀ ਕਰਵਾਉਂਦੇ ਆ ਇਹ ਜਦੋਂ ਕਰਵਾਉਂਦੇ ਆ ਮਾਣਿਆ ਇਹ ਤਾਜਲਪੁਰ ਵਾਲਾ ਦਾ ਮੇਲਾ ਦੁਨੀਆ ਆਨੰਦ ਮਾਣਦੀ ਹੈ ਬੋਰ ਕਹਿੰਦੇ ਮਾਣੂ ਕੇ ਗਿੱਲ ਵਾਲਾ ਕਬੱਡੀ ਪਾ ਰਿਹਾ ਹੈ ਬਲਕਾਰੇ ਦਾ ਵੀਰ ਬੋਪਰੀਆ ਹੁਸ਼ਿਆਰਾ ਸੂਬਾ ਸਿੰਘ ਨੈਣ ਦਾ ਪੁੱਤਰ ਅੱਜ ਟਰੈਕਟਰ ਜਿੱਤਣ ਨੂੰ ਫਿਰਦਾ ਓਏ 3604 ਦੀ ਸੀਟ ਤੇ ਬਹਿ ਗਿਆ ਇੱਕ ਪਾਸੇ ਓਏ ਭਾਈ ਫਾਈਨਲ ਕਿਵੇਂ ਲੱਗਦਾ ਸਬਾਤ ਪਿਆਰਾ ਸਾਊਂਡ ਜੀ ਆਵਾਜ਼ ਖੋਲ ਦਿਓ ਹੁਣ ਤੇ ਮੀਂਹ ਹੜ ਗਿਆ ਪੈਰਾ ਸਾਊਂਡ ਦੇ ਮੰੰਵੀ ਜੀ ਬੇਚੇ ਥੋੜੀ ਆਵਾਜ਼ ਖੋਲ ਦਿਓ ਗੁਜਰਿੰਦਾ ਰਹਿੰਦੇ ਆ ਆ ਦੇਖੋ ਸਾਹਮਣੇ ਭੋਲਾ ਨੌਜਨ ਇਸ ਵੇ ਕਬੱਡੀ ਪਾਉਣ ਦੀ ਵਾਤਾ ਹੋਇਆ ਚਾਰ ਯਾਫੀ ਹੈ ਆ ਚੌਰਾ ਦੇ ਚੋਂ ਫੌਜੀ ਬਲਿਆਲ ਬੈਠਾ ਵੇਖਦਾ ਹੈ ਕਹਿੰਦਾ ਬਲਿਆਲ ਦੇ ਵਿੱਚ ਵੀ ਸੱਤ ਝਨੇੜੀ ਵਾਲਿਆ ਦੁਨੀਆਂ ਦੇ ਸਟਾਰ ਸੱਜਣੇ ਆ ਉਹ ਭਵਾਨੀਗੜ੍ਹ ਇਲਾਕੇ ਦੇ ਵਿੱਚ ਗੱਲਾਂ ਹੋਣਗੀਆਂ ਗਗਨ ਜੋਗਿਆੜੀ ਅਗਲੀ ਕਬੱਡੀ ਆ ਰਿਹਾ ਅਣਦਾਣੇ ਵਾਲਾ ਬੂਟਾ ਨਾਲ ਸੋਨਾ ਇਹ ਅਣਦਾਣੇ ਵਾਲਾ ਬੂਟਾ ਕਰੂਗਾ ਕੰਮ ਕਸੂਤਾ ਅੱਜ ਤਾਜਲਪੁਰ ਦੇ ਮੇਲੇ ਤੇ ਜੋਗੇੜੀ ਗਗਨ ਗੋਬਾਈਂ ਕਾ ਗੰਦੀਆ ਰੇਟਾ ਕਿੱਦਾ ਲੱਗਦੀ ਆ ਦੁਨੀਆ ਨਾ ਰਹਿਮਾਨਦੀ ਆ ਦੁਨੀਆਂ ਆਨੰਦ ਮਾਣਦੀ ਅਮਰੀਕ ਕਮਾਣੇ ਵਾਲਿਆ ਸੋਹਣਿਆ ਵੀਰਾਂ ਅੱਜ ਤਾਜਲਪੁਰ ਦੇ ਵਿੱਚ ਫਾਈਨਲ ਚੱਲਦਾ ਹੈ ਅੱਜ ਲਵੀ ਕੈਨੇਡਾ ਦਾ ਫਾਈਨਲ ਹੈ ਇਹ ਕਮਲ ਤੇਜੇ ਦਾ ਫਾਈਨਲ ਹੈ ਇਹ ਸਾਡੇ ਯਾਰਾਂ ਦਾ ਫਾਈਨਲ ਚੱਲ ਰਿਹਾ ਹੈ ਜੀਵਨ ਮਾਨੂਕੇ ਗਿੱਲ ਵਾਲਾ ਖੇਡ ਕਬੱਡੀ ਦਾ ਅਜੂਬਾ ਰੇਡ ਪਾ ਰਿਹਾ ਹੈ ਗੁਰਪ੍ਰੀਤ ਗੋਪੀ ਮਾਨਕੀ ਦੋ ਜਫੇ ਲਾ ਗਿਆ ਤਾਜਲਪੁਰ ਦੇ ਮੇਲੇ ਤੇ ਜੀਵਨ ਮਾਨੂਕੇ ਗਿੱਲ ਵਾਲੇ ਨੂੰ ਮੇਰੇ ਮਿੱਤਰੋ ਉਹ ਪੁਆਇੰਟ ਇਸ ਵੇਲੇ ਜਾਫੀ ਦਾ ਜੋਗੇਵਾਲ ਜ਼ਿਲ੍ਹਾ ਫਿਰੋਜ਼ਪੁਰ ਦੀ ਧਰਤੀ ਹੈ ਮਾਨੂਕੇ ਗਿੱਲ ਜ਼ਿਲ੍ਹਾ ਮੋਗੇ ਦੀ ਧਰਤੀ ਹੈ ਜ਼ਿਲ੍ਹਾ ਜੇ ਪਟਿਆਲੇ ਦੇ ਤਾਜਲਪੁਰ ਦੇ ਵਿੱਚ ਕਬੱਡੀ ਕਬੱਡੀ ਹੋ ਰਹੀ ਹੈ ਰਾਜੂ ਦੀ ਰੇਡ ਅਮਰੀਕ ਚੁੱਕ ਲੈ ਮੈਕ ਸੋਹਣਿਆ ਰਾਜੂ ਟੋਟਲਾ ਭੜੀ ਵਾਲਾ ਵਧ ਗਿਆ ਕਬੱਡੀ ਪਾਉਣ ਨੂੰ ਜ਼ਿਲ੍ਹੇ ਪਟਿਆਲੇ ਦੇ ਕਹਿੰਦੇ ਪੁਆਦ ਇਲਾਕੇ 'ਚ ਮੇਲਾ ਚੱਲਦਾ ਹੈ ਜ਼ਿਲ੍ਹੇ ਪਟਿਆਲੇ ਦੇ ਪੁਆਦ ਇਲਾਕੇ 'ਚ ਮੇਲਾ ਚੱਲਦਾ ਹੈ ਭਾਈ ਪੁਆਦ ਵਾਲੇ ਕਿਹੜੇ ਕਿਹੜੇ ਆ ਇੱਕ ਵਾਰੀ ਕੀ ਆ ਬਾਤ ਹੈ ਪੁਆਦ ਦੇ ਵਿੱਚ ਕਬੱਡੀ ਕਬੱਡੀ ਹੋ ਰਹੀ ਹੈ ਲਓ ਜੀਵਨ ਮਾਨੂਕੇ ਵਾਲਾ ਜਿਹਨੇ ਮੋਕੇ ਦਾ ਖਿਡਾਰੀ ਇਸਨੇ ਕਬੱਡੀ ਪਾ ਰਿਹਾ ਹੈ ਇਹ ਅਜੂਬਾ ਖੇਡ ਕਬੱਡੀ ਦਾ ਲੋਕੀ ਅਜੂਬਾ ਕਹਿੰਦੇ ਐ ਇਹਨੂੰ ਸਨਕਾਰਪੀਓ ਦਿੱਤੀ ਜਾਣੀ ਐ 20 ਮਾਰਚ ਨੂੰ ਰਪਿੰਦਰ ਜਲਾਲ ਦੇ ਪਿੰਡ ਦੇ ਚ ਆਓ ਸਾਹਮਣੇ ਨੰਬਰ ਰੇਡਰ ਦੇ ਸੇ ਜੋੜਦਾ ਹੋਇਆ ਜਿੱਟੂ ਸਰਪੰਚ ਕਰਨਪੁਰਾ ਵੱਲੋਂ ਦੋਨੋਂ ਟੀਮਾਂ ਦੇ ਲਈ 5-500 ਰੁਪਏ ਦਾ ਸਨਕਾਰ ਪੋਜਾ ਗਗਨ ਜੋਗੀ ਵਾਲੀ ਅਗਲੀ ਕਬੱਡੀ ਪਾਉਣ ਦੇ ਲਈ ਇਸ ਵੇਲੇ ਤਿਆਰ ਬਰ ਤਿਆਰ ਹੈ ਹਾਦਲਪੁਰ ਦੇ ਕੱਪ ਦੀਆਂ ਅੱਜ ਫੁੱਲ ਰਿਪੋਰਟਾਂ ਓਕੇ ਉਹ ਤਾਜਲਪੁਰ ਦੇ ਮੇਲੇ ਦੀਆਂ ਸੱਜਣਾ ਫੁੱਲ ਰਿਪੋਰਟਾਂ ਓਕੇ ਅਜਰਪੋਟਾਂ ਓਕੇ ਨੇ 1 ਲੱਖ ਤੇ 77 ਹਜ਼ਾਰ ਦੀ ਟੱਕਰ ਹੈ ਸਤਿ ਅਕਾਲ ਜੀ 3600 ਫੋੜਦੇ ਰਾਜ ਕਕਰਾਲੇ ਦੀ ਵਿਸਲ ਫੈਸਲੇ ਕਰਦੀ ਹੈ ਮੈਨੂੰ ਰਾਜ ਕੀ ਗਲਤੀ ਹੋ ਗਈ ਵੇ ਨਾ ਗੱਲ ਸਮਝ ਵਿੱਚ ਆਉਂਦੀ ਹੈ ਹੁਣ ਪਿੰਦ ਤਰੇ ਦੀਆਂ ਗਲੀਆਂ ਵਿੱਚ ਮੇਰੀ ਰੂਹ ਪਈ ਕਰ ਲਾਉਂਦੀ ਹੈ ਸੱਚ ਪੁੱਛੇ ਤੂੰ ਬੇਸੰਜਣਾ ਤੈਨੂੰ ਰੱਬ ਬਾਂਗਰਾਂ ਕਿਉਂ ਨੇ ਆ ਵਿਛੜ ਗਏ ਸੱਜਣਾ ਦੇ ਸਿਰਨਾਵੇਂ ਪੜ ਪੜ ਰੋਣੇ ਆ ਰੇਡ ਪੈ ਰਹੀ ਆ ਅਮਰੀਕ ਚੁੱਕ ਲੈ ਮੈਂ ਸਾਹਮਣੇ ਕਬੱਡੀ ਪਹਿਲਵਾਨ ਇਸ ਸਮੇਂ ਭੋਲਾ ਬੰਦਾ ਹੋਇਆ ਹੈ ਇਸ ਸਮੇਂ ਪਾਉਣ ਦੇ ਲਈ ਦੂਜੇ ਪਾਸੇ ਕੇਸਾ ਧਾਰੀ ਗੰਗਰੂ ਟਰਾਈ ਤੇ ਕਰਦਾ ਨੰਬਰ ਰੇਡਰ ਦੇ ਹਿੱਸੇ ਜੁੜਦਾ ਆਇਆ ਹੈ ਧੰਨਵਾਦ ਕਰਦੇ ਆ ਪ੍ਰਮਾਤਮਾ ਦਾ ਸੱਚੇ ਪਾਤਸ਼ਾਹ ਦਾ ਜਿਨ੍ਹਾਂ ਨੇ ਸਮਾਂ ਦਿੱਤਾ ਫਾਈਨਲ ਦੇ ਲਈ ਸਮਾਂ ਦਿੱਤਾ ਫਾਈਨਲ ਦੇ ਲਈ ਪਿਆਰ ਬੋਧਨ ਉਹ ਪ੍ਰਮਾਤਮਾ ਦੀ ਕਿਰਪਾ ਹੋਈ ਹੈ ਅਮਰੀਕਸਿਆ ਐਵੇਂ ਘਬਰਾਓ ਨਾ ਜੱਗ ਜਿਉਂਦਾ ਆ ਆਸਾਂ ਤੇ ਰੱਬ ਮਿਹਰ ਕਰੂਗਾ ਜੀ ਸਾਡੀਆਂ ਅਰਦਾਸਾਂ ਤੇ ਇਹ ਸੰਗਤ ਦੀਆਂ ਅਰਦਾਸਾਂ ਹੋ ਜਾਣ ਮੇਰੇ ਮਿੱਤਰੋ ਫਾਈਨਲ ਚੱਲ ਰਿਹਾ ਫੋੜਾਂ ਦਾ ਓਏ ਫੋੜਾਂ ਦਾ ਫਾਈਨਲ ਬੂਟਾਂ ਨਾਣੇ ਦਾ ਜਾਫੀਆਂ ਟਕਾਰੇ ਦਾ ਉਹ ਕਰ ਗਿਆ ਮੱਕਸੂਦ ਤਾਨ ਦਾਣੇ ਵਾਲਾ ਪੂਟਾ ਜੋਗੀ ਵਾਲੀਏ ਗੱਗ ਨੂੰ ਚੋਟੀ ਦਾ ਜਫਾ ਲਾ ਗਿਆ 3600 ਫੋੜ ਤੇ ਬੈਠਣ ਨੂੰ ਫਿਰਦਾ ਪਹਿਲਾਂ ਜਿਹੜੀ ਨਕਰੇ ਜੇ ਕਰਦੀ ਹੁੰਦੀ ਸੀ ਫੋੜ ਦੇ ਫਰਾਟੇ ਉੱਤੇ ਲਾਲੀ ਜੱਟ ਨੇ ਫੋੜ ਦੇ ਫਰਾਰੇ ਉੱਤੇ ਲਾਲੀ ਜੱਟ ਨੇ ਲੈ ਵੀ ਕਮਲ ਥੋੜਾ ਤੇ ਪਰਲੇ ਪਾਸੇ ਹੋ ਜਾਓ ਕਿਉਂਕਿ ਲਾਈਵ ਚੱਲਦਾ ਥੋੜਾ ਜਿਆ ਪਰਲੇ ਪਾਸੇ ਹੋ ਜਾਣਾ ਜੀਵਨ ਮਾਨੂਕੇ ਵਾਲਾ ਉਧਰ ਕਹਿੰਦੇ ਗੋਪੀ ਜੇ ਭੱਜ ਗਿਆ ਤਾੜੀਆਂ ਵੱਜਣਗੀਆਂ ਜੇ ਜੀਵਨ ਦਗਿਆ ਓਏ ਤਾੜੀਆਂ ਵੱਜਣਗੀਆਂ ਇਹਦਾ ਆਹੀ ਅੰਦਾਜ਼ ਐ ਇਹਦਾ ਆਹੀ ਅੰਦਾਜ਼ ਐ ਇਹਦਾ ਆਹੀ ਅੰਦਾਜ਼ ਐ ਓਏ ਬਾਈ ਫਾਈਨਲ ਕਿਵੇਂ ਲੱਗਦਾ ਓਏ ਜੀਵੰਦਰੇ ਕਿਹੜੇ ਕਿਹੜੇ ਜ਼ਵਾਨੇ ਇੱਕ ਵਾਰੀ ਇੱਕ ਵਾਰੀ ਇੱਕ ਵਾਰੀ ਹੱਥ ਜਿੱਥੇ ਜੋੜ ਦਿੰਨੇ ਆ ਦੰਦੇ ਨਵੀਆਂ ਗਰਾਰੀਆਂ ਦੇ ਭੋਰ ਦਿੰਨੇ ਆ ਇਹ ਤਾਜਲਪੁਰੀਏ ਯਾਰ ਨੇ ਇਹ ਜਦੋਂ ਵੀ ਕਰਾਰੀ ਫਸਾਉਂਦੇ ਐ ਫਿਰ ਗਰਾਰੀਆਂ ਦੇ ਦੰਦੇ ਭੋਰ ਕੇ ਹਟਦੇ ਆ ਮੇਰੇ ਵੀਰੋ ਉਹ ਸਾਹਮਣੇ ਕਹਿੰਦੇ ਭੋਲਾ ਇਸਵੇਂ ਇਹਦਾ ਬਹੁਤ ਬਾਲਾ ਪਿੰਡ ਐ ਇਹ ਜਿਹੜਾ ਜੀਨ ਤੋਂ ਪੁੱਜਿਆ ਹੋਇਆ ਅੱਜ ਮਾਣੂ ਕੇ ਗਿੰਦ ਦਾ ਪੁੱਤ ਬਣ ਕੇ ਕਬੱਡੀ ਪਾ ਰਿਹਾ ਪਰ ਰਾਮ ਢੰਡੋਲੀ ਦਾ ਫੈਸਲਾ ਕਸ਼ਮੀਰ ਘਰਾਟੇਉ ਦਾ ਫੈਸਲਾ ਪੈਂਦੇ ਆ ਭੰਗੜੇ ਤੇ ਢੋਲ ਅੱਜ ਵੱਜੂਗਾ ਮਿਰਜੇ ਦੀ ਬੱਕੀ ਵਾਂਗੂ ਕੌਣ ਅੱਜ ਭੱਜੂਗਾ ਮਿਰਜੇ ਦੀ ਬੱਕੀ ਵਾਂਗੂ ਕੌਣ ਅੱਜ ਭੱਜੂਗਾ ਲੈ ਵੀ ਕਮਲ ਮੁਬਾਰਕਾਂ ਦੇ ਦੇ ਹਰਸ ਆਸਟ੍ਰੇਲੀਆ ਨੂੰ ਲਵੀ ਕੈਨੇਡਾ ਜਸਮਨ ਆਸਟ੍ਰੇਲੀਆ ਚਿੰਦਾ ਯੂ ਐਸਏ ਗੁਰਕੀਰਤ ਕੈਨੇਡਾ ਆ ਮੁਵਾਰਕਾ ਦੇ ਦਿਓ ਵੀਰਾਂ ਨੂੰ ਵੀ ਮੇਲਾ ਬਣ ਗਿਆ ਓਏ ਮੇਲਾ ਬਣ ਗਿਆ ਤਾਜਲਪੁਰ ਦਾ ਮੇਲਾ ਬਣ ਗਿਆ ਮੇਰੇ ਮਿੱਤਰੋ ਬੋਪੂੜੀਏ ਸੂਬਾ ਸਿੰਘ ਨੈਣ ਦਾ ਮੁੰਡਾ ਹੁਸ਼ਿਆਰਾ ਬੋਪੂੜੀਆ ਤਾਜਲਪੁਰ ਦੇ ਵਿੱਚ ਹੱਲਾ ਗੱਲਾ ਕਰਵਾ ਗਿਆ ਜਿਹੜੀ ਲਾਲਾ ਲਾਲਾ ਹੋਈ ਪਈਆ ਸੱਜਣਾ ਉਹ ਹੁਸ਼ਿਆਰੇ ਨੇ ਕਰਾਈ ਹੋਈ ਐ ਉਹ ਬੋਪੂੜੀਏ ਨੇ ਕਰਾਈ ਹੋਈ ਐ ਇਹ ਮਾਣੂਕੇ ਗਿੱਲ ਦਾ ਦੁਨੀਆ ਦਾ ਤਰੰਤਰ ਰੇਡ ਪਾਉਣ ਦੇ ਲਈ ਜੀਵਨ ਗਰਾਊਂਡ ਦੇ ਵਿੱਚ ਆ ਗਿਆ ਹੈ ਗੋਪੀ ਮਾਨਕੀ ਜੀਵਨ ਮਾਣੂਕੇ ਗਿੱਲ ਦਾ ਜੀਵਨ ਗੋਪੀ ਜੇ ਭੱਜ ਗਿਆ ਸੇਵਕ ਬਾਈ ਓਏ ਲਲਕਾਰਾ ਵੱਡਾ ਸਰਾ ਵੱਜਣਾ ਕੀ ਬਾਤ ਹੈ ਵੇ ਜੱਟਾ ਕੀ ਬਾਤ ਹੈ ਦਰਸ਼ਕ ਵੀਰੋ ਦਿਲੋਂ ਦੱਸਿਓ ਜੇ ਮੈਚ ਚੰਗੇ ਲੱਗਦੇ ਤਾੜੀਆਂ ਜਲੋ ਮਾਰ ਦਿਓ ਅੱਜ ਟਾਜਲਪੁਰ ਦੇ ਵਿੱਚ ਕਹਿੰਦੇ ਅੰਡ ਹੋ ਗਿਆ ਹੈ ਟਾਜਲਪੁਰ ਦੇ ਵਿੱਚ ਸਿਰਾ ਹੋ ਗਿਆ ਓਏ ਟਾਜਲਪੁਰ ਦੇ ਵਿੱਚ ਅੱਤ ਹੋ ਗਈ ਹੈ ਗੁਰਵਿੰਦਰ ਲੂਨੇ ਵਾਲਾ ਕਹਿੰਦਾ ਮੂਸੀਆਂ ਜੇ ਸਿੱਧੂ ਵਾਂਗੂ ਅਜੇ ਮੁੱਕਿਆ ਨਹੀਂ ਅਜੇ ਚੱਲਦਾ ਹੈ ਅਜੇ ਚੱਲਦਾ ਹੈ ਅਜੇ ਚੱਲਦਾ ਆਹ ਸਾਹਮਣੇ ਰੇਡ ਫੇਰ ਪੈ ਗਈ ਹੈ ਆ ਚਾਰਾਂ ਲੈ ਵੀ ਬੋਟਿਆ 2-2 ਲੱਖ ਦੇ ਫੋੜ ਦੇਣੇ ਆ ਕਮਲ ਕਹਿੰਦਾ ਕੁਲਵਿੰਦਰ ਭਾਈ ਕਹਿੰਦਾ 2-2 ਲੱਖ ਦੀ ਕੀਮਤ ਦੇ ਫੋੜ ਦੇਣੇ ਆ ਆਹ ਸਾਹਮਣੇ ਨੰਬਰ ਇਸਵੇਂ ਧਾਵੀ ਦੇ ਹਿੱਸੇ ਜੁੜਦਾ ਹੋਇਆ ਹੈ ਕਿਹ ਬਾਤ ਹੈ ਬੋਰ ਕਹਿੰਦੇ ਇਸਵੇਂ ਨੌਜਵਾਨ ਪੁਆਇੰਟ ਆਪਣੀ ਟੀਮ ਦੇ ਹਿੱਸੇ ਕਰ ਗਿਆ ਜੋਗੇ ਵਾਲੀ ਹੈ ਅਗਲੀ ਰੇਡ ਕਹਿੰਦੇ ਭੋਲਾ ਪਾਉਣ ਦੇ ਲਈ ਗਰਾਊਂਡ ਦੇ ਵਿੱਚ ਆ ਗਿਆ ਜੀਨ ਵਾਲਾ ਭੋਲਾ ਕਬੱਡੀ ਪਾ ਰਿਹਾ ਹੈ 17.5 ਤੇ 18 ਨੰਬਰਾਂ ਦਾ ਮੈਚ ਹੈ ਗੋਪੀ ਮਾਰਕੀ ਮੁਕਾਬਲਾ ਕਰਦਾ ਹੋਇਆ ਜੇ ਰੇਡਰ ਭੱਜ ਗਿਆ ਮੈਚ ਮੁੱਕ ਜੂ ਜੇ ਰੇਡਰ ਭੱਜ ਗਿਆ ਮੈਚ ਮੁੱਕ ਜੂ ਪੋਵੇ ਮਾਪਤ ਬਹੁਤ ਬਹੁਤ ਧੰਨਵਾਦ ਲੈ ਵੀ ਜੰਟਿਆਂ ਦੱਸਿਏ ਦੁਨੀਆ ਨੂੰ ਕਿਹੜੇ ਮੁੰਡਿਆਂ 'ਚ ਮੇਰੇ ਵੀਰੋ ਤਾਜਲਪੁਰ ਦੇ ਮੇਲੇ ਤੋਂ ਕਹਿੰਦੇ ਟਰੈਕਟਰਾਂ ਦੇ ਜੇਤੂ ਬਣਿਆ ਤਾਜਲਪੁਰ ਦੇ ਕਬੱਡੀ ਕੱਪ ਤੇ ਹ ਰਿਜ਼ਲਟ ਸੁਣ ਕੇ ਜਾਓ ਜੀ ਸਾਰੀ ਸੰਗਤ ਨੇ ਧਿਆਨ ਨਾਲ ਜਾਣਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਤਾਜਲਪੁਰ ਦੇ ਕਬੱਡੀ ਕੱਪ ਤੇ ਅਣਦਾਣੇ ਵਾਲੇ ਬੂਟੇ ਨੇ 1 2 3 4 5 ਪੰਜ ਟੱਚ ਲੈ ਕੇ ਦੋ ਜਫੇ ਲਾਏ ਆ ਬੌਪੜੀਏ ਹੁਸ਼ਿਆਰੇ ਨੇ 7 ਟੱਟ ਲੈ ਕੇ ਪੰਜ ਜਫੇ ਲਾਏ ਆ ਬੌਪੜੀਆ ਹੁਸ਼ਿਆਰਾ ਕਹਿੰਦੇ ਤਾਜਲਪੁਰ ਦੇ ਮੇਲੇ ਤੋਂ ਟਰੈਕਟਰ ਦਾ ਜੇਤੂ ਜਾਫੀ ਬਣ ਗਿਆ ਤੇ ਟੀਮ ਦੀ ਸਹਿਮਤੀ ਦੇ ਨਾਲ ਮੇਰੇ ਵੀਰੋ ਬੂਟਾ ਅਣਦਾਣਾ ਵੀ ਨਾਲ ਬੈਸਟ ਜਾਫੀ ਹੈ